ਅੱਜ ਬਹੁਜਨ ਸਮਾਜ ਪਾਰਟੀ ਅੰਬੇਡਕਰ ਵੱਲੋਂ ਮੰਗਾਂ ਸੰਬੰਧੀ SDM ਭਿੱਖੀਵਿੰਡ ਨੂੰ ਮੰਗ ਪੱਤਰ ਸੌਂਪਿਆ ਗਿਆ। ਇਸ ਸਮੇਂ ਬਹੁਜਨ ਸਮਾਜ ਪਾਰਟੀ ਅੰਬੇਡਕਰ ਦੇ ਹਲਕਾ ਖੇਮਕਰਨ ਪ੍ਰਧਾਨ ਸਮੇਤ ਵੱਖ-ਵੱਖ ਅਹੁਦੇਦਾਰਾਂ ਨੇ ਸ਼ਮੂਲੀਅਤ ਕੀਤੀ। ਉਹਨਾਂ ਬੋਲਦਿਆਂ ਕਿਹਾ ਕਿ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਉਹਨਾਂ ਦਾ ਮੰਗ ਪੱਤਰ ਮੁੱਖ ਮੰਤਰੀ ਭਗਵੰਤ ਮਾਨ ਤੱਕ ਪਹੁੰਚਾਇਆ ਜਾਵੇਗਾ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਮੈਂ ਲਵਪ੍ਰੀਤ ਸਿੰਘ ਦਲੇਰ, ਹਲਕਾ ਪੱਟੀ ਜਨਰਲ ਸੈਕਟਰੀ ਜੀ। ਅਸੀਂ ਜੋ ਸਾਡਾ 12% ਕੋਟਾ ਬੰਦ ਕੀਤਾ ਗਿਆ ਸੀ, ਉਹ ਸੁਪਰੀਮ ਕੋਰਟ ਨੇ ਲਾਗੂ ਕੀਤਾ ਵਾ, ਪਰ ਸਾਡੀ ਸਰਕਾਰ ਜਿਹੜੀ ਭਗਵੰਤ ਮਾਨ ਦੀ ਆ, ਉਹਨੇ ਨਹੀਂ ਲਾਗੂ ਕੀਤਾ ਹਾਲੇ ਤੱਕ। ਅਸੀਂ SDM ਸਾਹਿਬ ਰਾਹੀਂ ਭਗਵੰਤ ਮਾਨ ਤੱਕ ਮੰਗ ਪੱਤਰ ਪਹੁੰਚਾਉਣ ਦੀ ਉਪਰਾਲਾ ਕੀਤਾ ਵਾ ਤੇ ਅਸੀਂ ਆਪਣੇ ਸਾਰੇ ਮਤਲਬ ਗਏ ਆ, ਪਾਰਟੀ ਦੇ ਆਗੂ ਸਾਰੇ ਬੰਦੇ ਗਏ ਆ, ਹੋਰ ਵੀ ਵੱਖ-ਵੱਖ ਪਿੰਡਾਂ ਚੋਂ ਸਾਰੇ ਪਾਰਟੀ ਪ੍ਰਧਾਨ, ਪਾਰਟੀ ਵਰਕਰ ਸਾਰੇ ਗਏ ਆ, ਭਿੱਖੀਵਿੰਡ ਤੱਕ ਮੰਗ ਪੱਤਰ ਤੇ ਗਏ ਆ ਜੀ।
ਠੀਕ ਹੈ ਜੀ।
ਮੇਰਾ ਨਾਮ ਹੈਗਾ ਸੁਖਚੈਨ ਸਿੰਘ।
ਹਾਂਜੀ, ਤੇ ਅੱਜ ਬਸਪਾ ਅੰਬੇਦਕਰ ਵੱਲੋਂ ਇੱਕ ਇਕੱਠ ਕੀਤਾ ਗਿਆ, ਕੀ ਮੈਟਰ ਹੈਗਾ ਸੀ?
ਉਹਦਾ ਹੈਗਾ ਜੀ, ਮਾਨਯੋਗ ਸੁਪਰੀਮ ਕੋਰਟ ਦੇ ਮੰਨ ਲਓ ਗਰੀਬ ਲੋਕਾਂ ਦੀ, ਗਰੀਬ ਲੋਕਾਂ ਲਈ ਜਿਹੜਾ SC ST crest ਉਹ ਦਾ ਐਲਾਨ ਕੀਤਾ।
ਹਾਂਜੀ। ਹਾਂਜੀ।
ਪਰ ਉਹਦਾ ਅੱਜ ਤੱਕ ਐਲਾਨ ਹੋਏ ਨੂੰ ਬੜਾ ਚਿਰ ਹੋਇਆ, ਅੱਜ ਤੱਕ ਉਹਦਾ ਕੋਈ ਲਾਗੂ ਨਹੀਂ ਕੀਤਾ ਗਿਆ।
ਹਾਂਜੀ। ਤੇ
ਉਹਨੂੰ SDM ਸਾਹਿਬ ਭਿੱਖੀਵਿੰਡ ਨੂੰ ਮੰਗ ਪੱਤਰ ਦਿੱਤਾ।
ਹਾਂਜੀ।
ਵੀ ਇਹਨੂੰ ਜਿਹੜਾ 12.5% ਆ, ਇਹਨੂੰ ਗਰੀਬਾਂ ਦੇ ਬੈਕਲੌਗ ਨੂੰ ਲਾਗੂ ਕੀਤਾ ਜਾਵੇ।
ਕੀ ਵਿਸ਼ਵਾਸ ਦਿਵਾਇਆ ਉਹਨਾਂ ਨੇ ਫਿਰ?
ਉਹਨਾਂ ਵਿਸ਼ਵਾਸ ਦਵਾਇਆ ਜੀ ਵੀ ਅਸੀਂ ਚਿੱਠੀ ਤੁਹਾਡੇ ਮੰਗ ਪੱਤਰ ਗਾਂਹ ਭੇਜ ਦਿੰਦੇ ਹਾਂ।